ਗੁਰੂ ਸਾਹਿਬ ਜੀ। ਰੂਪਵੰਤ ਹੋਏ ਨਾਹੀ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੋਹੈ। ਧਨਵੰਤਾ ਹੋਏ ਕਿਆ ਕੋ ਗਰਬੈ, ਜਾਂ ਸਭ ਕਿਛ ਤਿਸ ਕਾ ਦੀਆ ਦਰਬੈ। ਅਤ ਸੂਰਾ ਜੇ ਕੋ ਕਹਾਵੈ, ਪ੍ਰਭ ਕੀ ਕਲਾ ਬਿਨਾ ਕਹਿ ਧਾਵੈ। ਜੇ ਕੋ ਹੋਏ ਬਹਿ ਦਾਤਾਰ, ਤਿਸ ਦੇਨ ਹਾਰ ਜਾਣੈ ਗਾਵਾਰ। ਜਿਸ ਗੁਰ ਪ੍ਰਸਾਦ ਟੂਟੈ ਹਉ ਰੋਗ, ਨਾਨਕ ਸੋ ਜਨ ਸਦਾ ਅਰੋਗ। ਮਾਲਕ ਪਾਤਸ਼ਾਹ ਜੀ ਦੇ ਚਰਨਾਂ 'ਚ ਸੀਸ ਨਿਵਾਈਏ ਜੀ। ਦੋਵੇਂ ਹੱਥ ਜੋੜ ਕੇ ਫਤਿਹ ਦੇ ਨਾਲ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਜੀ ਨੇ ਪਾਵਨ ਪਵਿੱਤਰ ਪੌੜੀ ਦੇ ਰਾਹੀਂ ਰਹਿਮਤ ਕੀਤੀ ਹੈ। ਮਹਾਰਾਜ ਨੇ ਇਨਸਾਨ ਨੂੰ ਸਮਝਾਇਆ ਹੈ ਕੁਝ ਗੱਲਾਂ ਦੇ ਬਾਰੇ ਵਿੱਚ, ਕਿਉਂਕਿ ਇਨਸਾਨ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਚੱਲਦਾ ਹੈ ਨਾ, ਉਹਨੂੰ ਬੜੀਆਂ ਮਹਾਰਾਜ ਕੀਮਤੀ ਚੀਜ਼ਾਂ ਦਿੰਦੇ ਹਨ। ਬਖਸ਼ਿਸ਼ ਇਹ ਰੱਬ ਦੀ ਹੁੰਦੀ ਹੈ, ਕੀਮਤੀ ਚੀਜ਼ ਜਿਹੜੀ ਸਾਡੇ ਕੋਲੇ ਵੀ ਹੋਵੇ। ਹੁਣ ਇਨਸਾਨ ਦੇ ਕੋਲੇ ਸਰੀਰ ਹੈ, ਇਹ ਸਰੀਰ ਜਿਹੜਾ ਹੈ ਇਨਸਾਨ ਦਾ ਨਹੀਂ ਹੈ, ਇਹ ਬਖਸ਼ਿਆ ਮਹਾਰਾਜ ਨੇ। ਪਰ ਵਰਤਦਾ ਕੌਣ ਪਿਆ ਹੈ ਇਸ ਸਰੀਰ ਨੂੰ? ਮਨੁੱਖ, ਇਨਸਾਨ ਵਰਤਦਾ ਪਿਆ। ਚੰਗੇ ਮਨੋਰਥ ਵਾਸਤੇ ਵਰਤਾਂਗੇ ਤੇ ਜ਼ਿੰਦਗੀ ਦਾ ਜਿਹੜਾ ਸਮਾਂ ਹੈ ਇਹ ਸਫਲ ਹੋ ਜਾਂਦਾ ਹੈ। ਜੇ ਆਪਾਂ ਇਸੇ ਸਰੀਰ ਦੇ ਨਾਲ ਕੁਕਰਮ, ਮਾੜੇ ਭੈੜੇ ਕਰਮ ਕਰਦੇ ਜਾਵਾਂਗੇ ਤੇ ਇਹ ਜਿਹੜਾ ਸਰੀਰ ਹੈ ਨਾ, ਹੈ ਤੇ ਬਿਨਸਨਹਾਰ ਹੈ, ਪਰ ਨਾ ਤੇ ਗੁਰੂ ਦੀ ਨਿਗਾਹ ਵਿੱਚ ਪ੍ਰਵਾਨ ਹੁੰਦਾ ਹੈ ਤੇ ਨਾ ਹੀ ਇਸ ਸੰਸਾਰ ਦੇ ਲੋਕ ਜਿਹੜੇ ਹਨ ਮਾੜੇ ਕੰਮਾਂ ਵਾਲਿਆਂ ਨੂੰ ਚੰਗਾ ਗਿਣਦੇ। ਤਾਂ ਕਰਕੇ ਮਹਾਰਾਜ ਨੇ ਕਿਹਾ ਵਾ ਵੀ ਹਰ ਇੱਕ ਚੀਜ਼ ਜਿਹੜੀ ਹੈ ਉਹ ਆਪਣੀ ਜ਼ਿੰਦਗੀ ਦੇ ਵਿੱਚ ਬੜੀ ਹੀ ਅਹਿਮੀਅਤ ਰੱਖਦੀ ਹੈ, ਪਰ ਇਹਦਾ ਤੂੰ ਹੰਕਾਰ ਨਹੀਂ ਕਰਨਾ, ਮਾਣ ਨਹੀਂ ਕਰਨਾ। ਸਿਰਫ ਤੇ ਸਿਰਫ ਕੀ ਕਰਨਾ ਹੈ? ਪਰਮਾਤਮਾ ਦਾ, ਰੱਬ ਦਾ, ਅਕਾਲ ਪੁਰਖ ਦਾ ਤੂੰ ਸ਼ੁਕਰਾਨਾ ਕਰਨਾ। ਹੁਣ ਇੱਥੇ ਪਾਤਸ਼ਾਹ ਜੀ ਨੇ ਜਿਹੜਾ ਬਚਨ ਉਚਾਰਿਆ ਨਾ, ਰੂਪਵੰਤ ਹੋਏ ਨਾਹੀ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੋਹੈ।
ਸੰਸਾਰ ਦੇ ਵਿੱਚ ਕਿਸੇ ਨੂੰ ਰੰਗ ਰੂਪ ਬੜਾ ਹੀ ਸੋਹਣਾ ਮਿਲ ਜਾਂਦਾ, ਚਿਹਰਾ ਬੜਾ ਸੁੰਦਰ ਹੁੰਦਾ ਹੈ, ਨੈਣ ਨਕਸ਼ ਬੜੇ ਸੋਹਣੇ ਹੁੰਦੇ ਨੇ, ਔਰ ਕਈਆਂ ਦਾ ਚਿਹਰਾ ਇੰਨਾ ਸੁੰਦਰ ਨਹੀਂ ਹੁੰਦਾ, ਸੁੰਦਰਤਾ ਦੇ ਵਜੋਂ ਪ੍ਰਤੀਕ ਨਹੀਂ ਹੈ ਉਹਦਾ ਚਿਹਰਾ, ਤੇ ਲੋਕ ਕਈ ਵਾਰੀ ਉਹਦੇ ਨਾਲ ਘਿਰਣਾ ਕਰਦੇ ਨੇ। ਪਰ ਮਹਾਰਾਜ ਨੇ ਸਪਸ਼ਟਤਾ ਦੇ ਨਾਲ ਗੱਲ ਕੀਤੀ। ਪਾਤਸ਼ਾਹ ਕਹਿੰਦੇ ਵੀ ਅਗਰ ਰੰਗ ਰੂਪ ਸੋਹਣਾ ਮਿਲ ਵੀ ਗਿਆ ਨਾ, ਤੇ ਸ਼ੁਕਰਾਨਾ ਕਰਨਾ ਚਾਹੀਦਾ ਵਾ ਰੱਬ ਜੀ ਦਾ, ਨਾ ਕਿ ਦੂਜਿਆਂ ਨੂੰ ਨੀਵੇਂ ਜਾਂ ਦੂਜਿਆਂ ਨਾਲ ਘਿਰਣਾ ਕਰਨੀ ਚਾਹੀਦੀ ਹੈ। ਸਾਹਿਬ ਜੀ ਕਹਿੰਦੇ ਪਰ ਹਾਂ, ਆਪਣੇ ਰੰਗ ਦਾ, ਆਪਣੇ ਰੂਪ ਦਾ, ਆਪਣੀ ਸੂਰਤ ਦਾ ਹੰਕਾਰ ਨਹੀਂ ਕਰਨਾ। ਹੰਕਾਰ ਕਰਨ ਦੀ ਬਜਾਏ ਮਹਾਰਾਜ ਨੂੰ ਇਹ ਗੱਲ ਕਹਿਣੀ, ਪਾਤਸ਼ਾਹ ਜੀ ਤੁਹਾਡੀ ਵਡਿਆਈ ਹੈ ਵੀ ਕਿਸੇ ਨਾ ਕਿਸੇ ਪੱਖ ਤੋਂ ਤੁਸੀਂ ਮੈਨੂੰ ਮਾਣ ਬਖਸ਼ਿਆ ਹੋਇਆ ਵਾ। ਤੇ ਸਾਹਿਬ ਜੀ ਕਹਿੰਦੇ ਇਹਨਾਂ ਗੱਲਾਂ ਦਾ ਹੰਕਾਰ ਨਹੀਂ ਕਰਨਾ, ਰੰਗ ਰੂਪ ਦੇਣ ਵਾਲਾ ਉਹ ਮਾਲਕ ਪਰਮਾਤਮਾ ਆਪ ਆ, ਖੁਦ ਦਾਤਾ। ਸਾਹਿਬ ਜੀ ਕਹਿੰਦੇ ਪ੍ਰਭ ਕੀ ਜੋਤ ਸਗਲ ਘਟ ਸੋ ਹੈ। ਜੇ ਅੱਜ ਤੇਰੇ ਕੋਲੇ ਰੰਗ ਰੂਪ ਸੋਹਣਾ ਆ, ਚੇਤੇ ਇਹ ਵੀ ਗੱਲ ਰੱਖੀ ਵੀ ਜਿਨ੍ਹਾਂ ਦਾ ਰੰਗ ਰੂਪ ਸੁੰਦਰ ਨਹੀਂ ਹੈ, ਚਿਹਰਾ ਸੁੰਦਰ ਨਹੀਂ ਹੈ, ਥੋੜਾ ਜਿਹਾ ਹੋਰ ਤਰ੍ਹਾਂ ਦਾ ਲੱਗਦਾ ਵਾ, ਤੇ ਸਾਹਿਬ ਜੀ ਕਹਿੰਦੇ ਵੀ ਉਹਨਾਂ ਦੇ ਹਿਰਦਿਆਂ ਦੇ ਵਿੱਚ ਵੀ ਨਾ ਪਰਮਾਤਮਾ ਦੀ ਹੀ, ਦਾਤਾ ਜੀ ਦੀ ਹੀ ਜੋਤ ਵਸੀ ਹੋਈ ਹੈ। ਸੋ ਤਾਂ ਕਰਕੇ ਪਾਤਸ਼ਾਹ ਕਹਿਣ ਲੱਗੇ ਵੀ ਹਰੇਕ ਨੂੰ ਅਦਬ, ਸਤਿਕਾਰ ਔਰ ਪਿਆਰ ਦੀ ਭਾਵਨਾ ਦੇ ਨਾਲ ਬੁਲਾ ਕੇ ਉਹਨਾਂ ਦਾ ਮਾਣ ਸਨਮਾਨ ਕਰਦੇ ਰਹਿਣਾ ਚਾਹੀਦਾ। ਇੱਜ਼ਤ ਦਿਓਗੇ, ਅਗਲਾ ਵੀ ਤੁਹਾਨੂੰ ਇੱਜ਼ਤ ਦੇ ਨਾਲ ਬੁਲਾਵੇਗਾ। ਕਿਸੇ ਨੂੰ ਸੋਹਣੇ ਚਿਹਰੇ ਵਾਲਾ ਮਾੜੇ ਅਤੇ ਭੈੜੇ ਲਫ਼ਜ਼ਾਂ ਦੇ ਨਾਲ ਬੁਲਾਵੇਗਾ ਨਾ, ਤੇ ਲੋਕ ਇਹ ਗੱਲ ਕਹਿੰਦੇ ਹਨ ਵੀ ਇਹਦੀ ਸੂਰਤ ਵੇਖ ਕੇ ਇਹਦੇ ਤੇ ਨਾ ਜਾਇਓ, ਇਹਦਾ ਚਿਹਰਾ ਵੇਖ ਕੇ ਨਾ ਕਿਤੇ ਇਹਦੇ ਭਰਮਾਏ ਨਾ ਜਾਇਓ ਤੁਸੀਂ, ਪਰ ਇਹਦੀ ਬੋਲਬਾਣੀ ਬੜੀ ਹੀ ਮੰਦੀ ਹੈ। ਸੋ ਤਾਂ ਕਰਕੇ ਮਹਾਰਾਜ ਨੇ ਕਿਹਾ ਵੀ ਆਪਣੀ ਬੋਲਬਾਣੀ ਵੀ ਸਾਫ਼ ਸੁਥਰੀ ਰੱਖੀਏ ਔਰ ਆਪਣੇ ਆਪ ਨੂੰ ਇੰਨੇ ਕੁ ਕਾਬਲ ਬਣਾਈਏ ਵੀ ਲੋਕ ਕਹਿਣ ਹਾਂ ਜੀ ਇਹਦੇ ਵਰਗਾ ਚੰਗਾ ਅਤੇ ਸਿਆਣਾ ਬੰਦਾ ਕੋਈ ਹੋਰ ਨਹੀਂ ਹੋ ਸਕਦਾ। ਅੱਗੇ ਸਾਹਿਬ ਨੇ ਕਿਰਪਾ ਕੀਤੀ, ਮਹਾਰਾਜ ਕਹਿਣ ਲੱਗੇ ਧਨਵੰਤਾ ਹੋਏ ਕਿਆ ਕੋ ਗਰਬੈ, ਜਾਂ ਸਭ ਕਿਛ ਤਿਸ ਕਾ ਦੀਆ ਦਰਬੈ। ਹੁਣ ਇਹ ਜਿਹੜੀ ਚੀਜ਼ ਹੈ ਇਹ ਹੈ ਜੀ ਮਾਇਆ, ਪੈਸਾ, ਧਨ, ਦੌਲਤ। ਮਹਾਰਾਜ ਜੀ ਕਹਿੰਦੇ ਧਨਵੰਤਾ ਹੋਏ ਕਿਆ ਕੋ ਗਰਬੈ, ਹੰਕਾਰ ਨਹੀਂ ਕਰਨਾ ਇਸ ਚੀਜ਼ ਦਾ। ਗਰਬੇ ਦਾ ਭਾਵ ਹੈ ਹੰਕਾਰ। ਮਹਾਰਾਜ ਜੀ ਕਹਿੰਦੇ ਜੇ ਦਾਤਾ ਜੀ ਨੇ ਤੈਨੂੰ ਦੌਲਤ ਦੇ ਦਿੱਤੀ ਨਾ ਦੁਨਿਆਵੀ, ਤੇ ਉਹਦੇ ਵਿੱਚ ਹੰਕਾਰ ਨਾ ਕਰੀ। ਸਗੋਂ ਮਹਾਰਾਜ ਕਹਿੰਦੇ ਵੀ ਨਿਮਰ ਸੁਭਾਅ ਲੈ ਕੇ ਆਉਣਾ ਹੈ, ਨਿਮਰਤਾ ਵਾਲਾ ਸੁਭਾਅ ਲਿਆ ਕੇ ਸ਼ੁਕਰਾਨਾ ਕਰਦੇ ਰਹਿਣਾ ਹੈ ਮਹਾਰਾਜ ਜੀ ਦਾ। ਤੇ ਜਦੋਂ ਅਸੀਂ ਸ਼ੁਕਰਾਨਾ ਦਾਤਾ ਜੀ ਦਾ ਕਰਦੇ ਹਾਂ ਨਾ ਵੀ ਮਹਾਰਾਜ ਇਹ ਜਿੰਨੀ ਦੌਲਤ ਹੈ, ਜਿੰਨਾ ਧਨ ਹੈ ਮੇਰੇ ਕੋਲੇ, ਇਹ ਮੇਰਾ ਨਹੀਂ ਹੈ, ਇਹ ਤੁਹਾਡਾ ਵਾ, ਤੁਹਾਡੇ ਵੱਲੋਂ ਬਖਸ਼ਿਆ ਗਿਆ ਵਾ। ਬਹੁਤ ਲੋਕ ਇਸ ਧਨ ਨੂੰ ਪ੍ਰਾਪਤ ਕਰਨ ਦੇ ਲਈ ਤਰਸਦੇ ਪਏ ਹਨ, ਪਰ ਤੁਸੀਂ ਮੇਰੇ ਤੇ ਤਰਸ ਖਾ ਕੇ ਮਹਾਰਾਜ ਦਇਆ ਕਰਦਿਆਂ ਹੋਇਆਂ ਧਨ ਜਿਹੜਾ ਵਾ ਮੇਰੀ ਝੋਲੀ ਦੇ ਵਿੱਚ ਮੇਰੀ ਔਕਾਤ ਤੋਂ ਵਧੇਰੇ ਪਾ ਦਿੱਤਾ ਹੈ। ਜਦੋਂ ਅਸੀਂ ਏਦਾਂ ਬੇਨਤੀਆਂ ਕਰਾਂਗੇ ਨਾ ਮਹਾਰਾਜ ਨੂੰ, ਤੇ ਪਾਤਸ਼ਾਹ ਫਿਰ ਸਾਡੇ ਉੱਤੇ ਖੁਸ਼ ਹੁੰਦੇ ਨੇ ਤੇ ਸਾਡੇ ਉੱਤੇ ਇਹ ਰਹਿਮੋ ਕਰਮ ਸਦਾ ਹੀ ਕਰਦੇ ਰਹਿੰਦੇ ਨੇ। ਅੱਗੇ ਮਹਾਰਾਜ ਨੇ ਕਿਹਾ, ਜਾਂ ਸਭ ਕਿਛ ਤਿਸਕਾ ਦੀਆ ਦਰਬ ਹੈ, ਵੀ ਜੋ ਧਨ ਹੈ, ਜੋ ਮਾਲ ਹੈ ਤੇਰੇ ਕੋਲ, ਜੋ ਤੂੰ ਵਰਤਦਾ ਪਿਆ ਹੈ, ਮਹਾਰਾਜ ਕਹਿੰਦੇ ਇਹ ਸਭ ਕੁਝ ਉਸ ਮਾਲਕ ਦਾ ਵਾ ਤੇ ਮਿਲਿਆ ਉਹਦੀ ਦਇਆ ਦੇ ਨਾਲ। ਉਹ ਦਾਤਾ ਤੇਰੇ ਉੱਤੇ ਦਇਆ ਨਾ ਕਰਦਾ ਤੇ ਤੂੰ ਆਪਣੇ ਵਪਾਰ ਦੇ ਵਿੱਚ, ਆਪਣੇ ਬਿਜ਼ਨਸ ਦੇ ਵਿੱਚ ਮੁਨਾਫਾ ਵੀ ਨਾ ਕਰ ਸਕਦਾ। ਹਿੰਮਤ ਤੂੰ ਕੀਤੀ ਹੈ, ਪਰ ਦਇਆ ਉਸ ਮਾਲਕ ਦੀ ਹੋਈ ਹੈ। ਹਿੰਮਤ ਮਨੁੱਖ ਕਰਦਾ ਵਾ, ਦਇਆਵਾਨ ਕੌਣ ਹੈ? ਪਰਮਾਤਮਾ। ਵਾਹਿਗੁਰੂ ਦੀ ਦਇਆ ਤੋਂ ਬਿਨਾਂ ਕਾਮਯਾਬੀ ਹਾਸਲ ਨਹੀਂ ਹੁੰਦੀ। ਸੋ ਇਹ ਚੇਤੇ ਰੱਖਿਓ ਗੱਲ, ਹਿੰਮਤ ਇਨਸਾਨ ਨੇ ਕਰਨੀ ਹੈ, ਕੰਮ ਇਨਸਾਨ ਦੇ ਸਰੀਰ ਨੇ ਕਰਨਾ ਹੈ, ਦਇਆ ਕਿਹਨੇ ਕਰਨੀ ਹੈ? ਉਹ ਦਾਤਾ ਜੀ। ਅੱਗੇ ਮਾਰੇ ਕਹਿੰਦੇ, ਅਤ ਸੂਰਾ ਜੇ ਕੋ ਕਹਾਵੇ ਪ੍ਰਭ ਕੀ ਕਲਾ ਬਿਨਾ ਕਹਿ ਧਾਵੈ। ਹਾਂ, ਵੱਡੇ ਵੱਡੇ ਸੂਰਮੇ ਹਨ, ਵੱਡੇ ਵੱਡੇ ਯੋਧੇ ਹਨ, ਪਰ ਪਰਮਾਤਮਾ ਦੀ ਕਲਾ ਅੱਗੇ ਨਾ ਮਹਾਰਾਜ ਜੀ ਕਹਿੰਦੇ ਫਿੱਕੇ ਹੋ ਜਾਂਦੇ ਨੇ ਕਈ ਵਾਰ। ਸਤਿਗੁਰੂ ਨੇ ਕਿਹਾ ਵਾ ਵੀ ਅਤ ਸੂਰਾ ਜੇ ਕੋ ਕਹਾਵੈ ਪ੍ਰਭ ਕੀ ਕਲਾ ਬਿਨਾ ਕਹਿ ਧਾਵੈ। ਗੁਰੂ ਦੀ ਕਿਰਪਾ ਤੋਂ ਬਿਨਾ ਮਹਾਰਾਜ ਕਹਿੰਦੇ ਕੱਖ ਨਹੀਂ ਹੋ ਸਕਦਾ। ਸਤਿਗੁਰੂ ਦੀ ਕਿਰਪਾ ਹੋਵੇ ਤੇ ਵੱਡੇ ਵੱਡੀਆਂ ਜੰਗਾਂ ਯੁੱਧਾਂ ਜਿੱਤੀਆਂ ਜਾਂਦੀਆਂ ਹਨ, ਤੇ ਮਹਾਰਾਜ ਦੀ ਕਿਰਪਾ ਨਾ ਹੋਵੇ ਤੇ ਕਈ ਵਾਰੀ ਇਨਸਾਨ ਏਦਾਂ ਹੁੰਦਾ ਵਾ ਵੀ ਜੰਗ ਦੀ ਹੋਈ ਜਿੱਤ ਜਿਹੜੀ ਏ ਉਹਨੂੰ ਵੀ ਹਾਰ ਜਾਂਦਾ ਵਾ। ਅੱਗੇ ਮਹਾਰਾਜ ਨੇ ਕਿਹਾ, ਜੇ ਕੋ ਹੋਏ ਬਹਿ ਦਾਤਾਰ ਤਿਸ ਦੇਨ ਹਾਰ ਜਾਣੈ ਗਾਵਾਰ। ਮਹਾਰਾਜ ਜੀ ਕਹਿਣ ਲੱਗੇ ਵੀ ਦਾਤਾ ਆ ਉਹ ਮਾਲਕ ਜਿਹਦਾ ਦਿੱਤਾ ਹੋਇਆ ਅਸੀਂ ਖਾਂਦੇ ਹਾਂ, ਜਿਹਦਾ ਦਿੱਤਾ ਹੋਇਆ ਅਸੀਂ ਪਹਿਨਦੇ ਹਾਂ, ਉਹ ਦਾਤਾਰ ਜਦੋਂ ਕਿਰਪਾ ਕਰਦਾ ਹੈ ਤੇ ਸ਼ੁਕਰਾਨਾ ਅਸੀਂ ਕਰਦੇ ਰਹੀਏ। ਪਰ ਇਨਸਾਨ ਕੀ ਕਰਦਾ ਵਾ ਵੀ ਜਿਸ ਦਾਤੇ ਨੇ ਦਿੱਤਾ ਵਾ ਨਾ ਉਹਨੂੰ ਭੁੱਲ ਜਾਂਦਾ ਵਾ। ਤਿਸ ਦੇਨਹਾਰ ਜਾਣੈ ਗਾਵਾਰ, ਗਵਾਰਾਂ ਦੇ ਵਾਂਗੂ, ਅਨਪੜ੍ਹਾਂ ਦੇ ਵਾਂਗੂ, ਮੂਰਖਾਂ ਦੇ ਵਾਂਗੂ ਪਹਿਚਾਣ ਨਹੀਂ ਕਰਦਾ ਮਾਲਕ ਦੀ, ਸਗੋਂ ਉਲਟਾ ਉਹਦੇ ਨਾਲ ਸਿੰਗ ਫਸਾ ਕੇ ਰੱਖਦਾ ਵੀ ਰੱਬ ਨੇ ਆਹ ਨਹੀਂ ਦਿੱਤਾ, ਰੱਬ ਨੇ ਉਹ ਦੇ ਦਿੱਤਾ। ਤੇ ਮਹਾਰਾਜ ਨੇ ਇਸੇ ਹੀ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਅੰਦਰ ਸਮਝਾਇਆ ਵਾ ਵੀ ਦਸ ਵਸਤੂ ਲੈ ਪਾਸ਼ੇ ਪਾਵੇ, ਏਕ ਬਸਤ ਕਾਰਨ ਵਿਖੋਟ ਗਵਾਵੇ, ਏਕ ਭੀ ਨਾ ਦੇ ਦਸ ਭੀ ਹਿਰਲੇ ਤੋ ਮੂੜਾ ਕਹੂੰ ਕਹਾ ਕਰੇ। ਕਿ ਹੇ ਮੂਰਖਾ, ਜੇ ਤੈਨੂੰ ਰੱਬ ਨੇ ਇੱਕ ਵਸਤੂ ਨਹੀਂ ਦਿੱਤੀ ਤੇ ਤਾਂ ਕੀ ਹੋ ਗਿਆ, ਬਾਕੀ ਤੇ ਸਾਰਾ ਕੁਝ ਦਿੱਤਾ ਆ ਨਾ। ਤੇ ਜੇ ਉਹ ਦਸ ਦੀਆਂ ਦਸ ਵਸਤੂਆਂ ਤੇਰੇ ਕੋਲੋਂ ਲੈ ਲਵੇ ਵਾਪਸ ਤੇ ਕੀ ਕਰ ਲਵੇਂਗਾ? ਅਸੀਂ ਕੁਝ ਨਹੀਂ ਕਰ ਸਕਦੇ ਮਾਲਕ ਜੀ ਦਾ। ਸਤਿਗੁਰੂ ਦੇ ਨਾਲ ਅਸੀਂ ਜ਼ੋਰ ਅਜਮਾਇਸ਼ ਥੋੜੀ ਕਰ ਸਕਦੇ। ਬੰਦਾ ਦੁਨੀਆ ਦੇ ਨਾਲ ਸਾਜ਼ਿਸ਼ਾਂ ਰਚ ਸਕਦਾ ਹੈ, ਦੁਨੀਆ ਦੇ ਨਾਲ ਆਪਣੀ ਤਾਕਤ ਅਜਮਾ ਸਕਦਾ ਹੈ, ਆਪਣੇ ਤੋਂ ਮਾੜੇ ਦੇ ਨਾਲ ਤਾਕਤ ਅਜਮਾ ਕੇ, ਬਲ ਅਜਮਾ ਕੇ ਮਨ ਮਰਜ਼ੀ ਕਰ ਸਕਦਾ, ਪਰ ਮਾਲਕ ਦੇ ਅੱਗੇ ਕਿਹਦਾ ਜ਼ੋਰ ਚੱਲਦਾ? ਉਹਦੇ ਅੱਗੇ ਤੇ ਸਿਰਫ ਇਹੋ ਹੀ ਗੱਲ ਚੱਲਦੀ ਹੈ, ਜਿਸ ਠਾਕੁਰ ਤੋਂ ਨਾਹੀ ਚਾਰਾ ਤਾਂ ਕੋ ਕੀਜੈ ਸਦ ਨਮਸਕਾਰ। ਵੀ ਉਹਦੇ ਅੱਗੇ ਤੇ ਇਕੱਲੀ ਨਮਸਕਾਰ ਚੱਲਦੀ ਹੈ, ਨੀਵੇਂ ਹੋ ਕੇ ਉਹਦੇ ਕੋਲੋਂ ਅਸੀਂ ਜੋ ਮਰਜ਼ੀ ਲੈ ਸਕਦੇ ਹਾਂ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਮਹਾਰਾਜ ਜੀ ਕਹਿੰਦੇ ਤੇਰਾ ਮਿੱਠਾ ਸੁਭਾਅ ਬੜਾ ਚੰਗਾ ਲੱਗਦਾ ਮਹਾਰਾਜ, ਪਰ ਮਿੱਠਾ ਸੁਭਾਅ, ਪਾਤਸ਼ਾਹ ਕਹਿੰਦੇ ਚੰਗਾ ਸੁਭਾਅ, ਮਿੱਠਾ ਸੁਭਾਅ ਸਾਫ ਸੁਥਰਾ ਹੋਣਾ ਚਾਹੀਦਾ ਹੈ, ਤਾਂ ਚੰਗਾ ਲੱਗਦਾ। ਕਈ ਬੜੇ ਮੂੰਹ ਦੇ ਮਿੱਠੇ ਹੁੰਦੇ ਨੇ ਪਰ ਦਿਲ ਤੋਂ ਖੋਟੇ ਵੀ ਹੁੰਦੇ ਨੇ। ਮਹਾਰਾਜ ਨੂੰ ਐਸੇ ਬੰਦੇ ਚੰਗੇ ਨਹੀਂ ਲੱਗਦੇ। ਮਹਾਰਾਜ ਨੇ ਅੱਗੇ ਦਇਆ ਕੀਤੀ। ਸਾਹਿਬ ਜੀ ਕਹਿਣ ਲੱਗੇ ਜੇ ਕੋ ਹੋਏ ਬਹਿ ਦਾਤਾ। ਮਹਾਰਾਜ ਜੀ ਕਹਿੰਦੇ ਵੀ ਉਹ ਦਾਤਾ ਆ, ਉਹਦੀ ਬਖਸ਼ਿਸ਼ ਹੋ ਜਾਂਦੀ ਹੈ। ਅੱਗੇ ਦਾਤਾ ਜੀ ਕਹਿੰਦੇ ਤਿਸ ਦੇਣਹਾਰ ਜਾਣੈ ਗਵਾਰ, ਪਰ ਇਨਸਾਨ ਰੱਬ ਨੂੰ ਭੁੱਲਦਾ ਜਾਂਦਾ ਹੈ। ਮਹਾਰਾਜ ਕਹਿੰਦੇ ਜਿਸ ਪ੍ਰਸਾਦ ਟੂਟੈ ਹਉ ਰੋਗ, ਨਾਨਕ ਸੋ ਜਨ ਸਦਾ ਅਰੋਗ। ਜਿਹਦੀ ਕਿਰਪਾ ਦੇ ਨਾਲ ਵੱਡੇ ਤੋਂ ਵੱਡੇ ਰੋਗ ਜਿਹੜੇ ਹਨ ਉਹ ਸਮਾਪਤ ਹੋ ਜਾਂਦੇ ਹਨ। ਨਾਨਕ ਸੋ ਜਨ ਸਦਾ ਅਰੋਗ। ਹੁਣ ਰੋਗ ਕਿਹੜੇ ਹਨ? ਇੱਕ ਤਨ ਦੇ ਰੋਗ ਨੇ, ਇੱਕ ਮਨ ਦੇ ਰੋਗ ਨੇ। ਤਨ ਦੇ ਰੋਗ ਜਿਹੜੇ ਹਨ ਆਪਾਂ ਨੂੰ ਉਹ ਭਲੀ ਭਾਂਤ ਪਤਾ ਲੱਗ ਜਾਂਦੇ ਹਨ। ਕਿਸੇ ਮੌਕੇ ਨਾ ਪਤਾ ਲੱਗੇ, ਸਰੀਰ ਦੱਸਣਾ ਸ਼ੁਰੂ ਕਰ ਜਾਂਦਾ ਹੈ, ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਹੈ, ਸੁਸਤਪੁਣਾ, ਆਲਸਪੁਣਾ, ਇਹ ਸਾਰਾ ਕੁਝ ਆਉਣਾ ਸ਼ੁਰੂ ਹੋ ਜਾਂਦਾ ਹੈ। ਫਿਰ ਵੀ ਨਹੀਂ ਪਤਾ ਲੱਗਦਾ ਤੇ ਡਾਕਟਰ ਕੋਲੇ ਤੁਸੀਂ ਜਾਂਦੇ ਹੋ, ਡਾਕਟਰ ਤੁਹਾਨੂੰ ਕੁਝ ਟੈਸਟ ਲਿਖਣ ਵਾਸਤੇ ਲਿਖ ਕੇ ਦਿੰਦਾ ਆ ਤੇ ਤੁਸੀਂ ਉਹ ਟੈਸਟ ਕਰਵਾਉਂਦੇ ਹੋ, ਉਹ ਤੋਂ ਬਾਅਦ ਸਾਰੀ ਗੱਲ ਕਲੀਅਰ ਹੋ ਜਾਂਦੀ ਹੈ ਵੀ ਤੇਰੇ ਸਰੀਰ ਦੇ ਕਿਹੜੇ ਰੋਗ ਹਨ। ਤੇ ਮਨ ਦੇ ਰੋਗ ਉਹ ਇਨਸਾਨ ਨੂੰ ਪਤਾ ਹੈ ਵੀ ਕੀ ਕਮਜ਼ੋਰੀ ਹੈ ਮਨ ਦੀ। ਤੇ ਮਹਾਰਾਜ ਕਹਿੰਦੇ ਵੀ ਜਦੋਂ ਅਸੀਂ ਗੁਰੂ ਦੇ ਬਣ ਜਾਂਦੇ ਆ ਨਾ, ਸਤਿਗੁਰੂ ਪਾਤਸ਼ਾਹ ਸਾਡਾ ਤਨ ਅਤੇ ਮਨ ਜਿਹੜਾ ਆ ਨਾ, ਦੋਨਾਂ ਦੇ ਉੱਤੇ ਕਿਰਪਾ ਕਰਦਿਆਂ ਹੋਇਆਂ ਦੋਵੇਂ ਹੀ ਰੋਗ ਖਤਮ ਕਰ ਦਿੰਦਾ ਹੈ। ਮਨ ਦੇ ਰੋਗ ਹਨ ਵਿਸ਼ੇ ਵਿਕਾਰ, ਤਨ ਦੇ ਰੋਗ ਜਿਹੜੇ ਹਨ ਉਹ ਕੋਈ ਕਿਸੇ ਬਿਮਾਰੀ, ਕਿਸੇ ਸੰਗ ਗੰਭੀਰ ਸੰਕਟ 'ਚ ਫਸਿਆ ਹੋਵੇ ਤੇ ਗੁਰੂ ਆਪ ਮਿਹਰਬਾਨ ਹੋ ਕੇ ਉਹਦੇ ਉੱਤੇ ਦਇਆ ਕਰ ਦਿੰਦਾ ਹੈ। ਸੋ ਸਤਿਗੁਰਾਂ ਦਾ ਸ਼ੁਕਰਾਨਾ ਕਰੀਏ ਔਰ ਹਮੇਸ਼ਾ ਹੀ ਗੁਰੂ ਦੇ ਸ਼ਬਦ ਦੀ ਪਾਲਣਾ ਕਰਦੇ ਰਹੀਏ ਜੀ। ਭੁੱਲ ਚੁੱਕ ਦੀ ਖਿਮਾ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।